ਬੋ ਮਾਈਂਆ ਹਾਂਜੀ ਗਰਦਾਸਪੁਰ ਚ ਰਹਨੇ ਆ ਸਲਾਮਾਬਾਦ ਮਹੱਲੇ ਮੇਰੀ ਕੋਠੀ ਆ ਇਹ ਮੇਰਾ ਛੋਟਾ ਗੁਰਪਾਈ ਆ ਅਸੀਂ ਬਾਜ਼ਾਰ ਮੰਗਦੇ ਪਏ ਆ ਅਸੀਂ ਸਾਡਾ ਸ਼ਹਿਰ ਆ ਅਸੀਂ ਵਧਾਈਆਂ ਲੰਨੀਆਂ ਆਪਣੀਆਂ ਇਹ ਤਾਂ ਹਿਆਲ ਤੋਂ ਆਂਦੇ ਕੁਸਰੇ ਕੋਈ ਦੀਨਾ ਨਗਰ ਤੋਂ ਖੁਸਰੇ ਨੇ ਇਹ ਆਪਣਾ ਆਪਣਾ ਸ਼ਹਿਰ ਮੰਗਣ ਸਾਡੇ ਗਰਦਾਸਪੁਰ ਚ ਕੋਈ ਵਧਾਈ ਨਾ ਮੰਗੇ ਅੱਜ ਮਸਲਾ ਇਹ ਗਿਆ ਸਾਨੂੰ ਸਾਹਬ ਨੇ ਬੁਲਾਇਆ ਇੱਥੇ ਤੇ ਤੁਸੀਂ ਆਓ ਉਹ ਆਏ ਦੇ ਨਾ ਤੇ ਗੱਲਬਾਤ ਕਰਨੀ ਆ असी आएँ तो फिर बदतमीजी करने शुरू हो गए ना थाने करके जा रहे थे ये बदतमीजी करने चालू कर दिए हाथों करन हाथो भाई करने हाथों भाई ये बच्चे-बच्चे हाथों भाई करने में खड़े हो गए आई क्यों नकली होंदे आई गुरदासपुर दे है हाँ डाइथें जस्ती पुस्ती डेरा है ਏ ਬਾਦੌਨ ਆ ਨਿਆ ਮੰਗਣਾ ਇਹ ਕਹਿੰਦੇ ਅਸੀਂ ਜ਼ਬਰਦਸਤੀ ਮੰਗਣਾ ਹੈ ਇਹ ਦਿਨਾਂ ਨਗਰ ਤੁਆਂ ਹਾਂਜੀ ਬੰਗਲਾਦੇਸੀ ਵੀ ਆ ਗਏ ਨੇ ਇਹਨਾਂ ਨਾਲ ਸਾਰੇ ਇਹਨਾਂ ਦੀ ਇਨਕੁਆਰੀ ਕੀਤੀ ਜਾਵੇ ਜੇ ਇਹੋ ਜੇ ਕੰਮ ਕਰਨੇ ਆ ਲੜਾਈ ਝਗੜੇ ਉਹਨਾਂ ਨੇ ਕਿਹਾ ਪਈ ਦੀਵਾਲੀ ਤੋਂ ਬਾਅਦ ਤੁਹਾਡਾ ਫੈਸਲਾ ਹੋਏਗਾ اچھا ਦੀਵਾਲੀ ਤੋਂ ਬਾਅਦ ਆਪਣਾ ਆਪਣਾ ਬਰਾਦਰੀ ਇਕੱਠੇ ਕਰਿਓ ਤੇ ਆਪਣੇ ਪੈਲਸ ਵਿੱਚ ਪ੍ਰੋਗਰਾਮ ਕਰਿਓ ਤੇ ਸਾਨੂੰ ਵੀ ਫੈਸਲਾ ਕਰ ਤੇ ਫੈਸਲਾ ਕਰ ਦਿਆਂਗੇ ਉਹਨੇ ਦਿਨ ਤੁਸੀਂ ਬਾਜ਼ਾਰ ਮੰਗਣਾ ਲੜਾਈ ਝਗੜਾ ਕੋਈ ਨਹੀਂ ਕਰਨਾ ਤੇ ਇਹ ਬਾਜ਼ਾਰ ਨਹੀਂ ਮੰਗਣਗੇ ਨਾ ਇਹ ਬਦਾਈ ਨਹੀਂ ਮੈਂ ਬੋਲਦੀ ਮੰਜਲੀ ਮਹਾਂਤਰ ਗਰਦਾਸਪੁਰ ਵਾਲੀ ਦਿਨਨਗਰ ਵਾਲੀ ਬਾਬੇ ਪ੍ਰਵੀਨ ਦੇ ਪਰਿਵਾਰ ਚੋਂ ਬੋਲਦੀ ਆ ਉਹ ਉਹਨਾਂ ਦੀ ਪੋਤੀ ਬੋਲਦੀ ਆ ਵੇਖੋ ਜੀ ਸਾਡਾ ਸਮਾਂ ਬੜਾ ਟਾਈਮ ਹੋ ਗਿਆ ਸਾਲ 2 ਸਾਲ ਦੇ ਹੋ ਚੱਲੇ ਆ ਸਾਡੇ ਇਹ ਏਰੀਏ ਦੇ ਕਰਕੇ ਇਹ ਜਿਹੜੀ ਪਾਰਟੀ ਆ ਗਰਦਾਸਪੁਰ ਦੇ ਵਿੱਚ ਝਗੜਾ ਕਰਦੀ ਪਈ ਆ ਠੀਕ ਆ ਜੀ ਅਸੀਂ ਬਾਬੇ ਪ੍ਰਵੀਨ ਦੇ ਪਰਿਵਾਰ ਦੇ ਵਿੱਚੋਂ ਆ ਇਹ ਪਾਰਟੀ ਪਠਾਨਕੋਟ ਤੋਂ ਆਈ ਆ ਵੇਖੋ ਇਹ ਸਾਡੇ ਨਾਲ ਇੱਥੇ ਕਹਿੰਦੇ ਆ ਵੀ ਇਹ ਤੁਸੀਂ ਇੱਥੇ ਮੰਗਣਾ ਨਹੀਂ ਆ ਵੇਖੋ ਮੰਗਣ ਨੂੰ ਕੋਈ ਵੀ ਨਹੀਂ ਰੋਕ ਸਕਦਾ ਅਸੀਂ ਕਾਗਜ਼ਾ ਪ੍ਰੂਫਾ ਤੇ ਕਰਾ ਸੀ ਮਾਲਕਾਂ ਜੀ ਕੋਈ ਅੱਜ ਦੇ ਨਹੀਂ ਬਾਬਾ ਪ੍ਰਵੀਨ ਜੀ ਇੱਥੇ ਕਿੰਨੇ ਸਮਾਂ ਦੇ ਰਹਿੰਦੇ ਰਹੇ ਪਹਿਲੇ ਇਹ ਸ਼ਹਿਰ ਦੇ ਵਿੱਚੋਂ ਹੁਣ ਉਹ ਗਰਦਾਸਪੁਰ ਦੇ ਵਿੱਚ ਵੀ ਮਾਲਕ ਹੈ ਤਾਰੀ ਹਾਲ ਦੇ ਵੀ ਮਾਲਕ ਹੈ ਪੱਪੀ ਪੂਰਾ ਹੋ ਗਿਆ ਵੇਖੋ ਜੀ ਪੱਪੀ ਦੇ ਜਦੋਂ ਜਦੋਂ ਇਹਨਾਂ ਕੋਲ ਪੱਪੀ ਕੋ ਇਲਾਕਾ ਵੀ ਨਹੀਂ ਸੀ ਜਦੋਂ ਸਾਡੇ ਗੁਰੂ ਜੀ ਇੱਥੇ ਰਹਿੰਦੇ ਰਹੇ ਆ ਜਿਹੜੇ ਪ੍ਰਵੀਨ ਬਾਬਾ ਜੀ ਨਾ ਦੀਨਾਨਗਰ ਵਾਲੇ ਉਹ ਪਹਿਲਾਂ ਗਰਦਾਸਪੁਰ ਦੇ ਵਿੱਚ ਹੀ ਰਹਿੰਦੇ ਸਤੋ 30 35 ਸਾਲ ਪਹਿਲਾਂ ਰਹੇ ਆ ਉਹ ਪਹਿਲਾਂ ਦੇ ਰਹੇ ਆ ਹਾਂਜੀ ਕਾਫੀ ਸਾਲ ਪਹਿਲਾਂ ਇੱਥੇ ਏਰੀਏ ਦਾ ਸਾਡਾ ਝਗੜਾ ਉਹ ਆਏ ਵਾਰ ਸਾਨੂੰ ਇਹੀ ਕਹਿੰਦੇ ਅਸੀਂ ਤੁਹਾਨੂੰ ਮੰਗਣ ਨਹੀਂ ਦੇਣਾ ਗੁੰਡਾਗਰਦੀ ਕਰਦੇ ਸਪੋਚੋ ਸਾਹਿਬ ਨੇ ਇਹੀ ਆਖਿਆ ਵੀ ਅਸੀਂ ਤੁਹਾਡਾ ਪੂਰਾ ਮਾਨਤਾਣ ਰੱਖਾਂਗੇ ਪੂਰਾ ਇਨਸਾਫ ਕਰਵਾਵਾਂਗੇ ਵੀ ਤੁਸੀਂ ਆਪਣੇ ਵੱਡੇ ਬਾਬੇ ਬੁਲਾ ਲਓ ਵੱਡੇ ਬਾਬੇ ਬੈਠ ਕੇ ਜਿੰਨਾ ਟਾਈਮ ਦਿਨਾਨਗਰ ਵਾਲੇ ਪ੍ਰਵੀਨ ਬਾਬਾ ਜੀ ਉਪਰਠਾਨਕੋਟ ਵਾਲੇ ਰਾਜੀ ਮਹੰਤ ਨਹੀਂ ਬੋਲਦੇ ਜਿਹੜੇ ਉਹਨਾਂ ਦੇ ਅੱਗੇ ਬੱਚੇ ਆ ਉਹ ਅੱਗੇ ਗੁੰਡਾਗਰਦੀ ਕਰਦੇ ਆ ਜਿਹੜੇ ਉਹਨਾਂ ਕੋਲ ਹੋਰ ਆਇਆ ਸ਼ਰੇ ਮੈਂ ਹੱਥੇ ਵੀ ਪੈਂਦੇ ਹੋ ਇੱਥੇ ਆਪਣੇ ਥਾਣੇ ਦੇ ਵਿੱਚ ਉਹਨਾਂ ਕੋਲ ਕਲਿੱਪਾਂ ਵੀ ਹੈਗੀਆਂ ਵਾ ਅਸੀਂ ਇਹੀ ਚਾਹੁੰਦੇ ਆ ਵੀ ਚਲੋ ਸਾਡੇ ਦੇਸ਼ ਵਾਸੀਆਂ ਵੀ ਅਸੀਂ ਅਫਸਰ ਕੋਲ ਆਏ ਬਹੁਤ ਵਧੀਆ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਪਰ ਜਿਹੜੀ ਗੁੰਡਾਗਰਦੀ ਇਹ ਕਰਦੇ ਪਏ ਕੋ ਬਾਬਿਆਂ ਦੀ ਲੜਾਈ ਹੁੰਦੀ ਅਸੀਂ ਮੰਨਦੇ ਆ ਬਾਬੇ ਬਾਬੇ ਲੜਨ ਪਰ ਜਿਹੜੇ ਮੁੰਡੇ ਵਿੱਚ ਲੈ ਲੈ ਕੇ ਆਉਂਦੇ ਆ ਠੀਕ ਹੈ ਜੀ ਉਹ ਕੰਮ ਗਲਤ ਹੈ ਆ ਸਾਡੇ ਕੋਲ ਇੱਕ ਅਰਜ਼ੀ ਆਈ ਸੀਗੀ ਜਿਹਰੇ ਵਿੱਚ ਇੱਕ ਧਿਰ ਜਿਹੜੀ ਐ ਉਹਨਾਂ ਨੇ ਦਰਖਾਸਤ ਦਿੱਤੀ ਸੀਗੀ ਕਿ ਜਿਹੜੀ ਦੂਜੀ ਪਾਰਟੀ ਐ ਇਹਨਾਂ ਦੀ ਮਹੰਤਾਂ ਦੀ ਜਿਹੜੀ ਐ ਕਿ ਉਹ ਕਹਿੰਦੇ ਵੀ ਸਾਡਾ ਗਰਦਾਸਪੁਰ ਸਾਡਾ ਏਰੀਆ ਤੇ ਦੂਜੇ ਮੰਗਦੇ ਏਰੀਆ ਵਿੱਚ ਇਸ ਕਾ ਇਹ ਚੀਜ਼ ਨੂੰ ਲੈ ਕੇ ਦੋਨਾਂ ਧਿਰਾਂ ਨੂੰ ਬੁਲਾਇਆ ਗਿਆ ਸੀ ਦੋਨਾਂ ਧਿਰਾਂ ਨੂੰ ਇੱਥੇ ਬਿਠਾ ਕੇ ਗੱਲਬਾਤ ਕਰਾਈ ਗਈ ਬਟ ਉਹ ਇਹ ਚੀਜ਼ ਡਿਸਾਈਡ ਕਰਨੀ ਉਹ ਇਹਨਾਂ ਦੇ ਜਿਹੜੇ ਬਜ਼ੁਰਗ ਉਹ ਡਿਸਾਈਡ ਕਰ ਸਕਦੇ ਵੀ ਕਿੰਨੂੰ ਕਿਹੜਾ ਏਰੀਆ ਦੇਣਾ ਸੋ ਅਹੀਂ ਇਹਨਾਂ ਨੂੰ ਹੀ ਸਜੈਸਟ ਕੀਤਾ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਲਿਆਓ ਜਾ ਤੁਸੀਂ ਆਪਣੀ ਬਰਾਦਰੀ ਦੇ ਵਿੱਚ ਕਿਤੇ ਇਕੱਠੇ ਬੈ ਕੇ ਆਪਸ ਵਿੱਚ ਇਹ ਗੱਲ ਕਰ ਲਓ ਸੋ ਉਹਨਾਂ ਨੇ ਉਹਨਾਂ ਨੂੰ ਇਹੀ ਸਵਾਸਤ ਦਿੱਤਾ ਕਿ ਆਪਸ ਵਿੱਚ ਲੜਾਈ ਨਹੀਂ ਕਰਨੀ ਔਰ ਜਲਦੀ ਤੋਂ ਜਲਦੀ ਆਪਣੇ ਜਿਹੜੇ ਆ ਆਪਣੇ ਇਕੱਠ ਕਰਕੇ ਤੇ ਆਪਣੇ ਪੱਧਰ ਤੇ ਜਿਹੜਾ ਹੈ ਇਸ ਚੀਜ਼ ਦਾ ਡਿਸਾਈਡ ਕਰ ਲੈਣ ਔਰ ਨਾਲ ਇਹ ਵੀ ਚੇਤਾਵਨੀ ਵੀ ਦਿੱਤੀ ਗਈ ਵੀ ਜਿੰਨ ਲਾ ਰਨ ਆਰਡਰ ਦੀ ਪ੍ਰੋਬਲਮ ਖੜੀ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਖਲਾਕਾਰ ਜਿਹਦੇ ਵਿੱਚ ਇੱਕ ਸ਼ੰਭੂ ਮੰਤ ਹੈਗਾ ਜੀ ਜਿਹਨਾਂ ਨਾਲ ਦਿਵਿਆ ਹੈਗੀ ਹੈ ਔਰ ਦੂਜੇ ਪਾਸੇ ਜਿਹੜਾ ਇੱਕ ਨਹੀਂ ਜਿਹੜੇ ਉਹ ਤਾਂ ਵੱਡੇ ਬਜ਼ੁਰਗ ਨੇ ਜੀ ਇੱਥੇ ਜਿਹੜੇ ਸਾਡੇ ਕੋਲ ਇੱਕ ਮੰਝਲੀ ਹੈ ਇੱਕ ਜਿਹੜੀ ਮੰਝਲੀ ਮੰਤ ਦੀ ਪਾਰਟੀ ਹੈ ਤੇ ਦੂਜੀ ਹੈਗੀ ਦਿਵਿਆ ਮੰਤ ਦੀ ਪਾਰਟੀ ਇਹਨਾਂ ਦੀ ਆਪਸ ਵਿੱਚ ਜਿਹੜੀ ਇਸ ਗੱਲ ਨੂੰ ਲੈ ਕੇ ਤਕਰ ਚੱਲ ਰਹੀ ਹੈ ਕਿ ਗੁਰਦਾਸਪੁਰ ਜਿਹੜਾ ਉਹ ਇੱਕ ਗਦਾਸਪੁਰ ਏਰੀਆ ਦਾ ਆਪਣਾ ਆਪਣਾ ਹੱਕ ਜਿਤਾ ਰਹੇ ਨੇ